ਪੰਜਾਹ ਰੁਪਏ ਦੇ ਨਾਲ ਇਹ ਇੱਕ ਬੈਗ ਖਰੀਦ ਕੇ ਤੁਸੀਂ ਘਰ ਦੇ ਆਪਣੇ ਬੈੱਡ ਦੇ ਨਾਲ ਜਾਂ ਕਿਸੇ ਵੀ ਕਮਰੇ ਦੇ ਵਿੱਚ ਇਹਨਾਂ ਭਰੇ ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਬੀਜ ਦੇ ਨਾਲ, ਖਾਦ ਦੇ ਨਾਲ ਤੁਸੀਂ ਕਿਧਰੇ ਵੀ ਰੱਖ ਸਕਦੇ ਹੋ। ਪਾਣੀ ਦੇਵੋ ਤੇ ਖੁੰਬਾਂ ਨੂੰ ਉਗਾਓ। ਔਰ ਲਿਫਾਫੇ ਦੇ ਵਿੱਚ ਪਹਿਲੇ ਤੂੜੀ ਪਾਈ ਜਾ ਰਹੀ ਹੈ। ਤੂੜੀ ਪਾਉਣ ਤੋਂ ਬਾਅਦ ਇਸ ਦੇ ਵਿੱਚ ਬੀਜ ਪਾਏ ਜਾਣਗੇ। ਬੀਜ ਪਾਉਣ ਤੋਂ ਬਾਅਦ ਇਹ ਸੁਰਾਖ ਕੀਤੇ ਜਾਣਗੇ ਲਿਫਾਫੇ ਦੇ ਆਲੇ ਦੁਆਲੇ, ਤਾਂ ਕਿ ਜਦੋਂ ਤੁਸੀਂ ਪਾਣੀ ਪਾਓ ਤਾਂ ਪਾਣੀ ਬਾਹਰ ਨੂੰ ਨਿਕਲੇਗਾ। ਔਰ ਉਹਨਾਂ ਮੋਰੀਆਂ ਦੇ ਵਿੱਚੋਂ ਜਿਹੜੇ ਲਿਫਾਫਿਆਂ ਦੇ ਆਲੇ ਦੁਆਲੇ ਕੀਤੀਆਂ ਜਾਣਗੀਆਂ, ਉਹਨਾਂ ਦੇ ਵਿੱਚੋਂ ਇਸ ਤਰ੍ਹਾਂ ਦੇ ਨਾਲ, ਜਿਸ ਤਰ੍ਹਾਂ ਦੇ ਨਾਲ ਇਹ ਖੁੰਬਾਂ ਬਾਹਰ ਆਈਆਂ ਨੇ, ਇਹ ਖੁੰਬਾਂ ਆਪਣੇ ਆਪ ਉਗਣੀਆਂ ਸ਼ੁਰੂ ਹੋ ਜਾਣਗੀਆਂ।
ਇੱਕ ਵਾਰੀ ਹਾਰਵੈਸਟਿੰਗ ਕਰ ਲੈਂਦੇ ਆ, ਤੁਸੀਂ ਇਹ ਪੂਰਾ ਲਿਫਾਫਾ ਜਿਹੜਾ ਫਾੜ ਦੇਣਾ ਤੇ ਫਾੜ ਕੇ ਲਿਫਾਫਾ ਇੱਦਾਂ ਰਹਿ ਜਾਊਗਾ, ਬਣ ਜਾਊਗਾ। ਸੋ ਪੂਰਾ ਲਿਫਾਫਾ ਜੁੜ ਗਿਆ ਤੇ ਉਹ ਸੁਰਾਖਾਂ ਤੋਂ ਬਾਅਦ ਬਾਕੀ ਥਾਂ ਤੇ ਜਿਹੜੀ ਮਸ਼ਰੂਮਸ ਹੈ ਉਹ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਇਹ ਸਾਰੇ ਚਾਰੋਂ ਪਾਸੇ ਇਸ ਬੈਗ ਦੇ ਵਿੱਚੋਂ ਮਸ਼ਰੂਮਸ ਜਿਹੜੀਆਂ ਤੁਹਾਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਜਦੋਂ ਤੁਸੀਂ ਲਿਫਾਫਾ ਲੈ ਕੇ ਜਾਂਦੇ ਹੋ, ਬਾਈ ਕੁ ਦਿਨਾਂ ਤੋਂ ਬਾਅਦ ਜਿਹੜੀ ਮਸ਼ਰੂਮ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਸੋ ਇੱਕ ਜਿਹੜਾ ਲਿਫਾਫਾ ਹੈ ਪੈਂਤੀ ਕੁ ਦਿਨ, ਪੈਂਤੀ ਤੋਂ ਚਾਲੀ ਦਿਨ ਤੱਕ ਚੱਲਦਾ ਰਹਿੰਦਾ। ਤੁਸੀਂ ਇਹ ਨਹੀਂ ਹੈਗਾ ਕਿ ਇੱਕ ਲਿਫਾਫੇ ਤੋਂ ਦੇ ਵਿੱਚੋਂ ਇੱਕ ਵਾਰੀ ਮਸ਼ਰੂਮ ਨਿਕਲ ਆਉਣੀ ਆ, ਉਹ ਮਸ਼ਰੂਮਸ ਨਿਕਲਦੀਆਂ ਰਹਿੰਦੀਆਂ, ਕਦੇ ਦੋ ਸੌ ਗ੍ਰਾਮ ਨਿਕਲੀ, ਕਦੇ ਤਿੰਨ ਸੌ ਗ੍ਰਾਮ। ਸੋ ਇੱਦਾਂ ਕਰਕੇ ਇੱਕ ਜਿਹੜਾ ਲਿਫਾਫਾ ਹੁੰਦਾ ਢਾਈ ਕਿਲੋ ਦਾ ਲਿਫਾਫਾ, ਉਹਦੇ ਵਿੱਚੋਂ ਦੀ ਡੇਢ ਕਿਲੋ ਮਸ਼ਰੂਮ ਜਿਹੜੀ ਹੈ ਪੂਰੇ ਸੀਜ਼ਨ ਦੇ ਵਿੱਚ ਪੈਂਤੀ ਦਿਨਾਂ ਦੇ ਵਿੱਚ ਨਿਕਲਦੀ ਹੈ।
ਮੇਰੇ ਹੱਥ ਖੁੰਬਾਂ ਨੇ, ਤੁਸੀਂ ਆਪਣੇ ਘਰ ਦੇ ਵਿੱਚ ਇਹਨਾਂ ਖੁੰਬਾਂ ਨੂੰ ਉਗਾ ਸਕਦੇ ਹੋ। ਬੜਾ ਸੌਖਾ ਤਰੀਕਾ ਹੈ। ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਖੋਜ ਕੀਤੀ ਹੈ, ਕਿਉਂਕਿ ਬਾਜ਼ਾਰ ਤੋਂ ਜਦੋਂ ਤੁਸੀਂ ਖੁੰਬਾਂ ਖਰੀਦਣ ਜਾਂਦੇ ਹੋ ਤਾਂ ਡੇਢ ਸੌ ਰੁਪਏ ਕਿਲੋ ਦੇ ਕਰੀਬ ਖੁੰਬਾਂ ਮਿਲਦੀਆਂ ਨੇ, ਉਸ ਤੋਂ ਜ਼ਿਆਦਾ ਵੀ ਮੁੱਲ ਹੁੰਦਾ। ਪਰ ਘਰ ਦੇ ਵਿੱਚ ਸਿਰਫ ਪੰਜਾਹ ਰੁਪਏ ਦੇ ਨਾਲ ਇਹ ਇੱਕ ਬੈਗ ਖਰੀਦ ਕੇ ਤੁਸੀਂ ਘਰ ਦੇ ਆਪਣੇ ਬੈੱਡ ਦੇ ਨਾਲ ਜਾਂ ਕਿਸੇ ਵੀ ਕਮਰੇ ਦੇ ਵਿੱਚ ਇਹਨਾਂ ਭਰੇ ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਬੀਜ ਦੇ ਨਾਲ, ਖਾਦ ਦੇ ਨਾਲ ਤੁਸੀਂ ਕਿਧਰੇ ਵੀ ਰੱਖ ਸਕਦੇ ਹੋ। ਪਾਣੀ ਦੇਵੋ ਤੇ ਖੁੰਬਾਂ ਨੂੰ ਉਗਾਓ। ਉਹ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਤਸਵੀਰਾਂ ਨੇ। ਔਰ ਲਿਫਾਫੇ ਦੇ ਵਿੱਚ ਪਹਿਲੇ ਤੂੜੀ ਪਾਈ ਜਾ ਰਹੀ ਹੈ। ਤੂੜੀ ਪਾਉਣ ਤੋਂ ਬਾਅਦ ਇਸ ਦੇ ਵਿੱਚ ਬੀਜ ਪਾਏ ਜਾਣਗੇ। ਬੀਜ ਪਾਉਣ ਤੋਂ ਬਾਅਦ ਇਹ ਸੁਰਾਖ ਕੀਤੇ ਜਾਣਗੇ ਲਿਫਾਫੇ ਦੇ ਆਲੇ ਦੁਆਲੇ, ਤਾਂ ਕਿ ਜਦੋਂ ਤੁਸੀਂ ਪਾਣੀ ਪਾਓ ਤਾਂ ਪਾਣੀ ਬਾਹਰ ਨੂੰ ਨਿਕਲੇਗਾ। ਔਰ ਉਹਨਾਂ ਮੋਰੀਆਂ ਦੇ ਵਿੱਚੋਂ ਜਿਹੜੇ ਲਿਫਾਫਿਆਂ ਦੇ ਆਲੇ ਦੁਆਲੇ ਕੀਤੀਆਂ ਜਾਣਗੀਆਂ, ਉਹਨਾਂ ਦੇ ਵਿੱਚੋਂ ਇਸ ਤਰ੍ਹਾਂ ਦੇ ਨਾਲ, ਜਿਸ ਤਰ੍ਹਾਂ ਦੇ ਨਾਲ ਇਹ ਖੁੰਬਾਂ ਬਾਹਰ ਆਈਆਂ ਨੇ, ਇਹ ਖੁੰਬਾਂ ਆਪਣੇ ਆਪ ਉਗਣੀਆਂ ਸ਼ੁਰੂ ਹੋ ਜਾਣਗੀਆਂ। ਔਰ ਤਕਰੀਬਨ ਇਹ ਲਿਫਾਫਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਜਦੋਂ ਤੁਸੀਂ ਲੈ ਕੇ ਜਾਓਗੇ ਪੰਜਾਹ ਰੁਪਏ ਦਾ, ਕਿੰਨੇ ਦਿਨ ਤੱਕ ਇੱਕੋ ਲਿਫਾਫੇ ਤੋਂ ਤੁਸੀਂ ਕਿੰਨੀ ਵਾਰੀ ਖੁੰਬਾਂ ਉਗਾ ਸਕਦੇ ਹੋ? ਮੇਰੇ ਨਾਲ ਸ਼ਿਵਾਨੀ ਸ਼ਰਮਾ ਨੇ, ਜਿਹੜੇ ਵਿਗਿਆਨਿਕ ਹੈ, ਮਾਹਰ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ। ਬੜੀ ਜਾਣਕਾਰੀ ਦੇ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਔਰ ਨਾਲ ਨਾਲ ਇਹ ਤਸਵੀਰਾਂ ਵੀ ਦਿਖਾਵਾਂਗੇ। ਇਹ ਲਿਫਾਫੇ ਦੇ ਵਿੱਚ ਤੂੜੀ ਭਰ ਦਿੱਤੀ ਗਈ ਔਰ ਉਸ ਤੋਂ ਬਾਅਦ ਉਹ ਬੀਜ ਪਾਏ ਜਾ ਰਹੇ ਨੇ। ਔਰ ਹੁਣ ਬੀਜ ਪਾਉਣ ਤੋਂ ਬਾਅਦ ਇਹਨਾਂ ਲਿਫਾਫਿਆਂ ਦੇ ਆਲੇ ਦੁਆਲੇ ਸੁਰਾਖ ਕੀਤੇ ਜਾਣਗੇ।
ਤਾਂ ਕਿ ਜਿਹੜੀਆਂ ਖੁੰਬਾਂ ਉੱਗਣ, ਉਹ ਉਹਨਾਂ ਸੁਰਾਖਾਂ ਦੇ ਜ਼ਰੀਏ ਉਹ ਖੁੰਬਾਂ ਬਾਹਰ ਆ ਜਾਣ। ਸ਼ਿਵਾਨੀ ਜੀ, ਕਿਵੇਂ ਇਹ ਜਿਹੜੇ ਲੋਕ ਨੇ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਇਹ ਲਿਫਾਫਾ ਲੈ ਕੇ ਜਾਣ, ਕਿੰਨੇ ਦਾ ਇਹ ਲਿਫਾਫਾ? ਕਿਉਂਕਿ ਇਹ ਮੈਂ ਦੱਸਿਆ ਕਿ ਪੰਜਾਹ ਕੁ ਰੁਪਏ ਦਾ ਲਿਫਾਫਾ ਤੁਸੀਂ ਇਹ ਅੱਗੇ ਵੇਚਦੇ ਹੋ। ਇਹ ਕਿਵੇਂ ਲੈ ਕੇ ਇੱਥੋਂ ਜਾਣ ਔਰ ਕਿਵੇਂ ਘਰ ਦੇ ਵਿੱਚ ਕਿੱਥੇ ਕਿੱਥੇ ਰੱਖਿਆ ਜਾ ਸਕਦਾ?
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਜਿਹੜਾ ਮਸ਼ਰੂਮ ਦਾ ਇਹ ਲਿਫਾਫਾ ਹੈ, ਬੇਸਿਕਲੀ ਓਇਸਟਰ ਮਸ਼ਰੂਮ ਦਾ ਲਿਫਾਫਾ ਹੈ। ਸੋ ਇਹ ਜਿਹੜਾ ਲਿਫਾਫਾ ਹੁੰਦਾ, ਇਹ ਤਿਆਰ ਲਿਫਾਫਾ ਅਸੀਂ ਦਿੰਦੇ ਹਾਂ। ਇਹਦੇ ਵਿੱਚ ਬੀਜ ਪਾਇਆ ਹੁੰਦਾ, ਨਾਲ ਤੂੜੀ ਗਿੱਲੀ ਕਰਕੇ, ਤੇ ਅਸੀਂ ਟਾਈਟਲੀ ਪੈਕ ਕਰਕੇ ਭਰਦੇ ਹਾਂ। ਸੋ ਇਸ ਲਿਫਾਫੇ ਨੂੰ ਤੁਸੀਂ ਸਾਡੇ ਕੋਲੋਂ ਲੈ ਕੇ ਜਾ ਸਕਦੇ ਹੋ, ਪਰ ਉਹਨਾਂ ਤੋਂ ਪਹਿਲਾਂ ਸਾਡੇ ਕੋਲ ਬੁਕਿੰਗ ਕਰਾਉਣ ਦੀ ਲੋੜ ਪੈਂਦੀ ਹੈ, ਕਿਉਂਕਿ it's a fungus, fungus ਹੈਗੀ ਹੈ, ਉੱਲੀ ਆ। ਅਸੀਂ ਇਹਨੂੰ ਜਿਹੜਾ ਸੀਡ ਨੂੰ ਤਿਆਰ ਕਰਦੇ ਹਾਂ, ਫਿਰ ਅਸੀਂ ਲਿਫਾਫਾ ਤਿਆਰ ਕਰਕੇ ਵੇਚਦੇ ਹਾਂ। ਤੇ ਤੁਸੀਂ ਸਾਨੂੰ ਇੱਕ ਮਹੀਨਾ ਪਹਿਲਾਂ ਬੁਕਿੰਗ ਕਰਵਾਓ ਇਸ ਲਿਫਾਫੇ ਲਈ। ਤੇ ਇਹ ਲਿਫਾਫਾ ਪੰਜਾਹ ਰੁਪਏ ਦੀ ਕੀਮਤ ਹੈਗੀ ਹੈ। ਇਹਨੂੰ ਤੁਸੀਂ ਕਿਤੇ ਵੀ ਆਪਣੇ ਘਰ 'ਚ ਕੋਈ ਵੀ ਸਪੇਅਰ ਸਪੇਸ ਪਈ ਹੈ, ਉਹਨੂੰ ਯੂਜ਼ ਕਰ ਸਕਦੇ ਹੋ। ਉੱਥੇ ਲਿਫਾਫਾ ਲਿਜਾ ਕੇ ਤੁਸੀਂ ਰੱਖ ਦੇਣਾ। ਜਿਹੜੇ ਅਸੀਂ ਸੁਰਾਖ ਕੀਤੇ ਹੋਏ ਆ, ਉਹਨਾਂ ਸੁਰਾਖਾਂ ਦੇ ਵਿੱਚੋਂ ਮਸ਼ਰੂਮਸ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਇੱਕ ਜਿਹੜੀ ਵੈਰਾਈਟੀ ਹੈ, ਢੀਂਗਰੀ ਵੈਰਾਈਟੀ ਹੈ, ਓਇਸਟਰ ਜਿਹਨੂੰ ਕਹਿੰਦੇ ਆ, so it is equal to button mushroom, ਠੀਕ ਹੈ। ਨਿਊਟ੍ਰੀਸ਼ਨਲ ਵੈਲਿਊ ਉੱਦਾਂ ਹੀ ਹੈ, ਖਾਣ 'ਚ ਵੀ ਟੇਸਟੀ ਹੈਗੀ ਹੈ, ਦੋਨੋਂ ਹੀ ਮਸ਼ਰੂਮਸ ਟੇਸਟੀ ਹੁੰਦੇ ਆ, ਨਿਊਟ੍ਰੀਸ਼ਨਲ ਵੈਲਿਊ ਸੇਮ ਹੈ, ਈਜ਼ੀ ਟੂ ਗਰੋ ਹੈ। ਸੋ ਬਸ ਸਿਰਫ ਤੁਸੀਂ ਇਹਨੂੰ ਪਾਣੀ ਦੇਣਾ ਤੇ ਪਾਣੀ ਦੇਣ ਦੇ ਵਿੱਚ ਜਿਹੜੇ ਸੁਰਾਖ ਹੈ, ਉਹਨਾਂ ਚੋਂ ਮਸ਼ਰੂਮਸ ਨਿਕਲਣ ਲੱਗ ਜਾਣਗੀਆਂ ਤੇ ਤੁਸੀਂ ਹਾਰਵੈਸਟਿੰਗ ਕਰਦੇ ਰਹਿਣੀ ਹੈ ਰਹਿਣੀ ਹੈ। ਤੇ ਉਸ ਤੋਂ ਬਾਅਦ ਜਦੋਂ ਇੱਕ ਵਾਰੀ ਹਾਰਵੈਸਟਿੰਗ ਕਰ ਲੈਂਦੇ ਆ, ਤੁਸੀਂ ਇਹ ਪੂਰਾ ਲਿਫਾਫਾ ਜਿਹੜਾ ਫਾੜ ਦੇਣਾ ਤੇ ਫਾੜ ਕੇ ਲਿਫਾਫਾ ਇੱਦਾਂ ਰਹਿ ਜਾਊਗਾ, ਬਣ ਜਾਊਗਾ। ਸੋ ਪੂਰਾ ਲਿਫਾਫਾ ਜੁੜ ਗਿਆ ਤੇ ਉਹ ਸੁਰਾਖਾਂ ਤੋਂ ਬਾਅਦ ਬਾਕੀ ਥਾਂ ਤੇ ਜਿਹੜੀ ਮਸ਼ਰੂਮਸ ਹੈ, ਉਹ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਇਹ ਸਾਰੇ ਚਾਰੋਂ ਪਾਸੇ ਇਸ ਬੈਗ ਦੇ ਵਿੱਚੋਂ ਮਸ਼ਰੂਮਸ ਜਿਹੜੀਆਂ ਤੁਹਾਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ।
ਅੱਛਾ, ਕਿੰਨੇ ਦਿਨ ਲਿਫਾਫਾ ਚੱਲੇਗਾ ਘਰ ਦੇ ਵਿੱਚ? ਮੈਂ ਤੁਹਾਡੇ ਕੋਲ ਦਸ ਲਿਫਾਫੇ ਲੈ ਗਿਆ, ਘਰ ਦੇ ਵਿੱਚ ਉਹ ਰੱਖ ਲਿਆ ਆਲੇ ਦੁਆਲੇ ਕਮਰਿਆਂ ਦੇ ਵਿੱਚ, ਉਹਨਾਂ ਕਮਰਿਆਂ ਦੇ ਵਿੱਚ ਕਿੰਨੇ ਦਿਨਾਂ ਬਾਅਦ ਇਹ ਮਸ਼ਰੂਮ ਉਗਦੀ ਹੈ ਔਰ ਕਿੰਨੇ ਉਹਦੀ ਕੁਆਂਟੀਟੀ ਹੁੰਦੀ ਹੈ ਔਰ ਉਹ ਲਿਫਾਫਾ ਜਿਹੜਾ ਹੈ ਉਹ ਕਿੰਨੇ ਦਿਨ ਚੱਲਦਾ?
ਸੋ ਜਦੋਂ ਤੁਸੀਂ ਲਿਫਾਫਾ ਲੈ ਕੇ ਜਾਂਦੇ ਹੋ, ਬਾਈ ਕੁ ਦਿਨਾਂ ਤੋਂ ਬਾਅਦ ਜਿਹੜੀ ਮਸ਼ਰੂਮ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਸੋ ਇੱਕ ਜਿਹੜਾ ਲਿਫਾਫਾ ਹੈ, ਪੈਂਤੀ ਕੁ ਦਿਨ, ਪੈਂਤੀ ਤੋਂ ਚਾਲੀ ਦਿਨ ਤੱਕ ਚੱਲਦਾ ਰਹਿੰਦਾ। ਤੁਸੀਂ ਇਹ ਨਹੀਂ ਹੈਗਾ ਕਿ ਇੱਕ ਲਿਫਾਫੇ ਤੋਂ ਦੇ ਵਿੱਚੋਂ ਇੱਕ ਵਾਰੀ ਮਸ਼ਰੂਮ ਨਿਕਲ ਆਉਣੀ ਹੈ, ਉਹ ਮਸ਼ਰੂਮਸ ਨਿਕਲਦੀਆਂ ਰਹਿੰਦੀਆਂ, ਕਦੇ ਦੋ ਸੌ ਗ੍ਰਾਮ ਨਿਕਲੀ, ਕਦੇ ਤਿੰਨ ਸੌ ਗ੍ਰਾਮ। ਸੋ ਇੱਦਾਂ ਕਰਕੇ ਇੱਕ ਜਿਹੜਾ ਲਿਫਾਫਾ ਹੁੰਦਾ, ਢਾਈ ਕਿਲੋ ਦਾ ਲਿਫਾਫਾ, ਉਹਦੇ ਵਿੱਚੋਂ ਦੀ ਡੇਢ ਕਿਲੋ ਮਸ਼ਰੂਮ ਜਿਹੜੀ ਹੈ ਪੂਰੇ ਸੀਜ਼ਨ ਦੇ ਵਿੱਚ ਪੈਂਤੀ ਦਿਨਾਂ ਦੇ ਵਿੱਚ ਨਿਕਲਦੀ ਹੈ।
ਇਹ ਹੁਣ ਜਿਹੜੀ ਮਸ਼ਰੂਮ ਨਿਕਲੀ ਹੈ, ਇਹ ਇਹ ਇੱਥੋਂ ਬਾਹਰੋਂ ਬਾਹਰੋਂ ਕੱਟਣੀ ਹੈ, ਜਿਹੜੇ ਵੀ ਘਰ ਦੇ ਵਿੱਚੋਂ ਬਾਹਰੋਂ ਕੱਟ ਕੇ ਫਿਰ ਲਿਫਾਫਾ?
ਜਿਹੜੀ ਮਸ਼ਰੂਮ ਹੁੰਦੀ ਹੈ, ਜਦੋਂ ਤੁਸੀਂ ਇਹ ਇੱਕਦਮ ਖੋਲ ਦਿੰਦੇ ਹੋ, ਜਦੋਂ ਇਹਦਾ ਸਾਈਜ਼ ਜਿਹੜਾ ਹੈਗਾ, ਜਦੋਂ ਇਹਦਾ ਜਿਹੜਾ ਸਾਈਜ਼ ਹੈ ਇਹ ਬਰਾਬਰ ਤੁਹਾਡੀ ਡੰਡੀ ਦੇ ਬਰਾਬਰ ਆ ਜਾਂਦਾ, ਫਿਰ ਅਸੀਂ ਇਹਦੀ ਗੋਲ ਘੁਮਾ ਕੇ ਤੁੜਾਈ ਕਰਨੀ ਹੈ। ਸੋ ਆਰਾਮ ਨਾਲ ਤੁੜਾਈ ਕਰਨੀ ਹੈ। ਜੇ ਆਪਾਂ ਖਿੱਚਦੇ ਹਾਂ ਤਾਂ ਨਾਲ ਤੁਹਾਡੇ ਜਿਹੜਾ ਸਬਸਟ੍ਰੇਟ ਹੈ ਜਾਂ ਸਟ੍ਰੋ ਹੈਗਾ, ਉਹ ਨਾਲ ਹੀ ਵਾਪਸ ਹਾਂਜੀ, ਸੋ ਇਸ ਕਰਕੇ ਆਪਾਂ ਨੇ ਘੁਮਾ ਕੇ ਤੁੜਾਈ ਕਰਕੇ ਇਹਨੂੰ ਆਪਾਂ ਨੇ ਰੱਖ ਲੈਣਾ ਤੇ ਅੱਗੇ ਇਹਨੂੰ ਚਾਹੇ ਤੁਸੀਂ ਇਹਦੇ ਛੋਟੇ ਛੋਟੇ ਪੀਸ ਨਹੀਂ, ਇਹਨੂੰ ਲਿਫਾਫੇ 'ਚ ਨਹੀਂ, ਤੁਸੀਂ ਇੱਕ ਵਾਰੀ ਹਾਰਵੈਸਟਿੰਗ ਜਿਹੜੀ ਹੈ ਸੁਰਾਖਾਂ ਤੋਂ ਕਰਕੇ ਉਸ ਤੋਂ ਬਾਅਦ ਇਹਨੂੰ ਲਿਫਾਫੇ ਨੂੰ ਫਾੜ ਦੇਣਾ, ਤਾਂ ਇੱਦਾਂ ਹੀ ਲਿਫਾਫਾ ਰਹੂਗਾ।
ਦੁਬਾਰਾ ਉੱਗਣਗੀ ਨਹੀਂ। ਫਿਰ ਲਿਫਾਫੇ 'ਚ ਕੈਰੀ ਕਰ ਦੇਣਾ।
ਇਹਦੇ ਵਿੱਚੋਂ ਮਸ਼ਰੂਮਸ ਨਿਕਲਦੀਆਂ ਰਹਿਣਗੀਆਂ। ਕੁਛ ਨਹੀਂ ਕਰਨਾ, ਇਹਨੂੰ ਸਿੰਪਲ ਆਪਣੇ ਕਮਰੇ 'ਚ ਰੱਖ ਦਿਓ ਜਿਹੜਾ ਸਪੇਅਰ।
ਅੱਛਾ, ਇੱਦਾਂ ਹੀ ਰੱਖ ਦਿਓ, ਉਹ ਬਾਅਦ ਚੋਂ ਫਿਰ ਹੋਰ ਨਿਕਲਣਗੀਆਂ।
ਹਾਂਜੀ, ਨਿਕਲਦੀਆਂ ਰਹਿਣਗੀਆਂ।
ਕਿੰਨੀ ਕਿੰਨੀ ਕੁ ਹੁੰਦੀ ਹੈ? ਡੇਢ ਕਿਲੋ ਦੇ?
ਡੇਢ ਕਿਲੋ ਦੇ ਆਸ-ਪਾਸ ਨਿਕਲ ਆਉਂਦੀਆਂ ਇੱਕ ਲਿਫਾਫੇ ਤੋਂ, ਢਾਈ ਕਿਲੋ ਦੇ ਵਿੱਚੋਂ। ਸੋ ਇਹਦੀ ਪਾਣੀ ਨੂੰ ਰੋਜ਼ਾਨਾ ਦੇਣਾ।
ਪਾਣੀ ਕਿੰਨੀ ਵਾਰੀ ਦੇਣਾ ਇਹਨੂੰ? ਰੋਜ਼ ਪਾਣੀ?
ਜੇ ਮੌਸਮ ਬਹੁਤਾ ਠੰਡਾ, ਕਿਉਂਕਿ ਇਹਦਾ ਤਾਪਮਾਨ ਜਿਹੜਾ ਵੀਹ ਤੋਂ ਤੀਹ ਡਿਗਰੀ ਤੇ ਚੱਲਦੀ ਹੈ, ਪੱਚੀ ਡਿਗਰੀ ਦਾ ਆਪਟੀਮਮ ਟੈਂਪਰੇਚਰ ਹੈ, ਤਾਂ ਤੁਸੀਂ ਤਾਪਮਾਨ ਦੇ ਅਕੋਰਡਿੰਗ ਜੇ ਬਹੁਤ ਬਹੁਤੀ ਠੰਡ ਹੈ ਤਾਂ ਤੁਸੀਂ ਉਹਨੂੰ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਵੀ ਪਾਣੀ ਲਾ ਸਕਦੇ ਹੋ।
ਆਪਾਂ ਇਹਨਾਂ ਲਿਫਾਫਿਆਂ ਨੂੰ ਇੱਕ ਪਲਾਸਟਿਕ ਦੇ ਟੱਪ ਦੇ ਵਿੱਚ ਵੀ ਰੱਖ ਸਕਦੇ ਹਾਂ ਘਰ ਦੇ ਅੰਦਰ। ਬੜਾ ਸਾਰਾ ਟੱਪ ਉਹਦੇ, ਅਗਰ ਤੁਹਾਡੇ ਕੋਲ ਦਸ ਲਿਫਾਫੇ ਲੈ ਕੇ ਜਾਂਦਾ ਮੈਂ, ਉਹਨਾਂ ਦਸ ਲਿਫਾਫਿਆਂ ਨੂੰ ਟੱਪ ਦੇ ਵਿੱਚ ਰੱਖ ਦੇਵਾਂ ਤੇ ਪਾਣੀ ਦਿੰਦਾ ਰਵਾਂ।
ਬਿਲਕੁਲ ਜੀ, ਤੁਸੀਂ ਇਹਨੂੰ ਟੱਬ ਦੇ ਵਿੱਚ ਰੱਖ ਸਕਦੇ ਹੋ ਜਾਂ ਫਿਰ ਕੋਈ ਤੁਹਾਡੇ ਕੋਲ ਸਪੇਅਰ ਰੂਮ ਹੈ, ਉਹਦੇ ਵਿੱਚ ਇੱਟਾਂ ਲਗਾ ਕੇ ਉੱਥੇ ਵੀ ਰੱਖ ਸਕਦੇ ਹੋ, ਪਲੈਟਫਾਰਮ ਬਣਾ ਕੇ। ਤੇ ਤੁਸੀਂ ਸਿਰਫ ਇਹਨੂੰ ਪਾਣੀ ਦੇਣਾ, ਹੋਰ ਕੁਝ ਨਹੀਂ ਕਰਨਾ, ਕੋਈ ਖਾਦ ਨਹੀਂ। It's a pure organic mushroom ਆਪਾਂ ਕਹਿ ਸਕਦੇ ਹਾਂ, ਟਿੰਗਰੀ।
ਅੱਛਾ, ਜਿਹੜੇ ਦਰਸ਼ਕ ਤਸਵੀਰਾਂ ਦੇਖ ਰਹੇ ਨੇ ਉਹ ਕਿਵੇਂ ਖਰੀਦਣ? ਕੋਈ ਨੰਬਰ ਹੈ ਤੁਹਾਡਾ ਜਾਂ ਕਿਵੇਂ ਇੱਥੇ ਕੋਈ ਸਟੋਰ ਹੈ ਜਿੱਥੇ ਆ ਕੇ ਉਹ ਖਰੀਦਣ?
ਜਿਹੜਾ ਮਸ਼ਰੂਮ ਫਾਰਮ 'ਤੇ ਆਪਾਂ ਇਸ ਟਾਈਮ 'ਤੇ ਖੜ੍ਹੇ ਹਾਂ, ਸਾਡੇ ਕੋਲ ਜਿਹੜੀ ਵੀ ਮਸ਼ਰੂਮ ਲੈਣੀ ਆ ਜਾਂ ਕੋਈ ਬੈਗ ਲੈਣਾ ਜਾਂ ਫਰੈਸ਼ ਮਸ਼ਰੂਮਸ ਲੈਣੀ ਆ, ਉਹ ਸਾਡੇ ਕੋਲੋਂ ਜਿਹੜਾ doctor H S Garcha mushroom laboratories ਹੈ, department of microbiology, P A U Ludhiana, ਇੱਥੋਂ ਆ ਕੇ ਤੁਸੀਂ ਮਸ਼ਰੂਮਸ ਲੈ ਸਕਦੇ ਹੋ, ਬੈਗਸ ਲੈ ਸਕਦੇ ਹੋ। ਬਾਕੀ ਅਗਰ ਮਸ਼ਰੂਮਸ ਦੇ ਪੈਕੇਟ ਬੁੱਕ ਕਰਾਉਣੇ ਆ ਤਾਂ ਜਿਹੜੇ ਸਾਡੇ ਡਿਪਾਰਟਮੈਂਟ ਦਾ ਨੰਬਰ ਐਕਸਟੈਂਸ਼ਨ ਤਿੰਨ ਸੌ ਤੀਹ ਹੈਗੀ ਉਹਦੀ, ਉੱਥੇ ਬੁਕਿੰਗ ਕਰਵਾ ਸਕਦੇ ਹੋ ਤਾਂ ਕਿ ਆਪਾਂ ਮਸ਼ਰੂਮਸ ਦੇ ਪੈਕ ਤੁਹਾਨੂੰ ਸਪਲਾਈ ਕਰ ਸਕੀਏ।
ਉਹ ਟ੍ਰੇਨਿੰਗ ਵੀ ਦਿੰਦੇ ਹੋ ਸ਼ਿਵਾਨੀ ਜੀ?
ਹਾਂਜੀ, ਟ੍ਰੇਨਿੰਗ ਵੀ ਲੱਗਦੀ ਆ। ਇੱਕ ਤਾਂ ਗਰਮੀਆਂ ਦੇ ਵਿੱਚ ਗਰਮੀਆਂ ਗਰਮੀਆਂ ਵਾਲੀ ਮਸ਼ਰੂਮਸ ਦੀ ਟ੍ਰੇਨਿੰਗ ਲੱਗਦੀ ਆ, ਜ਼ਿਆਦਾ ਐਮਫਸਿਸ ਸਮਰ ਮਸ਼ਰੂਮਸ 'ਤੇ ਹੁੰਦਾ। ਜਿਹੜੀ ਵਿੰਟਰ ਦੀ ਹੁੰਦੀ ਆ, ਅਸੀਂ ਵਿੰਟਰ ਮਸ਼ਰੂਮਸ 'ਤੇ ਟ੍ਰੇਨਿੰਗ ਲਗਾਉਂਦੇ ਹਾਂ। ਜ਼ਿਆਦਾ ਐਮਫਸਿਸ ਵਿੰਟਰ 'ਤੇ ਹੁੰਦਾ ਕਿਉਂਕਿ ਵਿੰਟਰ ਦੀ ਵਰਾਇਟੀਜ਼ ਬਟ ਐਂਡ ਓਇਸਟਰ ਅਤੇ ਅਦਰ ਅਦਰ ਮੈਡੀਸਨਲ ਮਸ਼ਰੂਮਸ ਜਿਹੜੀਆਂ ਹੁੰਦੀਆਂ, ਉਹਨੂੰ ਅਸੀਂ ਗਰੋ ਕਰਦੇ ਹਾਂ। ਤਾਂ ਉਹ ਜਿਹੜਾ ਉਹ ਸੈਪਟੈਂਬਰ ਦੇ ਵਿੱਚ ਬੈਚ ਚੱਲਦਾ, depend on the the farmer ਕਿੰਨੇ ਕੁ ਲੋਕ ਆਉਂਦੇ ਆ, ਉਹਦੇ ਹਿਸਾਬ ਨਾਲ ਇੱਕ ਬੈਚ, ਦੋ ਬੈਚ ਉਹਦਾ ਲੱਗਦਾ ਕਿ ਜੇ ਜਿੰਨੀਆਂ ਵੀ ਟ੍ਰੇਨਿੰਗਸ ਜਿਹੜੀਆਂ ਹੁੰਦੀਆਂ, ਉਹ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਥਰੂ ਲੱਗਦੀਆਂ।
ਅੱਛਾ, ਜਿਹੜੀਆਂ ਗਰਮੀ ਦੀਆਂ ਮਸ਼ਰੂਮ ਹੈ ਉਸ ਦੇ ਵਾਸਤੇ ਵੀ ਪੈਕਟ ਲਿਫਾਫੇ ਉਹ ਵੀ ਇਸੇ ਤਰ੍ਹਾਂ ਹੀ ਪ੍ਰੋਸੈਸ ਹੈ? ਉਹ ਵੀ ਪੰਜਾਹ ਰੁਪਏ ਦਾ ਲਿਫਾਫਾ?
ਹਾਂਜੀ, ਐਕਚੁਅਲੀ ਜਿਹੜੀ ਮਸ਼ਰੂਮਸ ਚਾਹੀ ਉਹ ਗਰਮੀਆਂ ਦੀਆਂ, ਉਹਨਾਂ ਦਾ ਜਿਹੜੀ ਕਲਟੀਵੇਸ਼ਨ ਟੈਕਨੋਲੋਜੀ ਉਹ ਡਿਫਰੈਂਟ ਹੁੰਦੀ ਹੈ as compare to other varieties. So ਉਹਨੂੰ ਜਿੱਦਾਂ ਹੁਣ ਅਸੀਂ ਮਿਲਕੀ ਦੀ ਗੱਲ ਕਰਦੇ ਹਾਂ, ਮਿਲਕੀ ਦੇ ਵਿੱਚ ਅਸੀਂ ਉਹਨੂੰ ਬੋਇਲ ਕਰਦੇ ਹਾਂ ਸਟਰੋਅ ਨੂੰ। ਅਗਰ ਅਸੀਂ ਪੈਡੀ ਸਟਰੋਅ ਦੀ ਮਸ਼ਰੂਮ ਦੀ ਗੱਲ ਕਰਦੇ ਹਾਂ ਤਾਂ ਅਸੀਂ ਸਿੰਪਲ ਪਰਾਲੀ ਦੇ ਉੱਤੇ ਉਹਨੂੰ ਮਸ਼ਰੂਮਸ ਨੂੰ ਲਗਾਉਂਦੇ ਹਾਂ।
ਕਿੰਨਾ ਟੈਂਪਰੇਚਰ ਗਰਮੀਆਂ ਨੂੰ ਟੈਂਪਰੇਚਰ ਉਸ ਮਸ਼ਰੂਮ ਵਾਸਤੇ, ਇਹਦੇ ਇਹਦੇ ਵਾਸਤੇ ਕਿੰਨਾ ਟੈਂਪਰੇਚਰ ਚਾਹੀਦਾ?
ਇਹਦੇ ਵਿੱਚ ਆਪਟੀਮਮ ਜਿਹੜਾ ਹੈਗਾ, ਜਿਹੜੀ ਆ ਵਾਈਟ ਓਇਸਟਰ ਹੈਗੀ, ਇਹਦੇ ਲਈ ਆਪਟੀਮਮ ਜਿਹੜਾ ਪੱਚੀ ਡਿਗਰੀ, ਵੀਹ ਤੋਂ ਤੀਹ ਡਿਗਰੀ ਤੇ ਚੱਲਦਾ ਜਿਹੜੀ ਮਸ਼ਰੂਮ ਹੈਗੀ। ਜਿਹੜੀ ਆ ਤੁਹਾਡੇ ਨਾਲ ਇੱਕ ਪਿੰਕ ਓਇਸਟਰ ਪਈ ਹੈ।
ਹਾਂ, ਇਹ ਇਹ ਮੈਂ ਪਿੰਕ ਦੇਖ ਰਿਹਾ ਸੀ, ਮੈਂ ਇਹੀ ਪੁੱਛਣਾ ਸੀ ਹੁਣ ਇਹ ਵਾਈਟ ਹੈ, ਪਿੰਕ ਹੈ, ਇਹ ਕਿਹੜੀ ਮਸ਼ਰੂਮ ਹੈ?
ਹਾਂਜੀ, ਇਹ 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 ਸਰ ਵਾਈਟ ਓਇਸਟਰ ਹੈ, ਇਹ ਪਿੰਕ ਓਇਸਟਰ ਹੈਗੀ ਹੈ। ਸੋ ਪਿੰਕ ਓਇਸਟਰ ਦੇਖੋ, ਇਹਦੇ ਵਿੱਚ ਨਾ ਜਿਹੜੇ ਪਿਨ ਹੈਡਸ ਆ ਉਹ ਪਿੰਕ ਕਲਰ ਦੇ ਨਿਕਲਦੇ ਆ। ਸੋ ਇਹਦਾ ਜਿਹੜਾ ਟੈਂਪਰੇਚਰ ਅਰਾਊਂਡ ਪੱਚੀ ਤੋਂ ਬੱਤੀ ਡਿਗਰੀ ਤੱਕ ਇਹ ਮਸ਼ਰੂਮ ਚੱਲਦੀ ਹੈ। ਸੋ ਅਸੀਂ ਇਹਨੂੰ ਮਿਡ ਅਗਸਤ ਤੋਂ ਸ਼ੁਰੂ ਕਰਕੇ ਅਪ੍ਰੈਲ ਤੱਕ ਲੈ ਕੇ ਜਾ ਸਕਦੇ ਹਾਂ, ਇਸ ਵੈਰਾਈਟੀ ਨੂੰ ਗਰੋ ਕਰ ਸਕਦੇ ਹਾਂ। ਸੋ ਅਪ੍ਰੈਲ ਤੱਕ ਤੁਸੀਂ ਆਹ ਵਾਲੀਆਂ ਮਸ਼ਰੂਮਸ ਖਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਗਰਮੀਆਂ ਵਾਲੀਆਂ ਲਗਾਉਣੀਆਂ ਸ਼ੁਰੂ ਕਰ ਦਿਓ।
ਅੱਛਾ, ਇੱਕ ਜਾਣਕਾਰੀ ਦੇਣੀ ਹੋਰ ਤੁਹਾਡੇ ਵੱਲੋਂ ਬੜੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਕਿਹਾ ਜਾਂਦਾ ਕਿ ਬੜੀਆਂ ਮਿਲਾਵਟੀ ਸਬਜ਼ੀਆਂ ਨੇ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਸਬਜ਼ੀ ਹੈ। ਇਹ ਜਿਹੜੀ ਮਸ਼ਰੂਮ ਹੈ ਇਸ ਦੇ ਵਿੱਚ ਅਸੀਂ ਤੂੜੀ ਪਾ ਕੇ ਜਾਂ ਬੀਜ ਪਾ ਕੇ ਜਦੋਂ ਇਹਨੂੰ ਲਿਫਾਫੇ ਦੇ ਵਿੱਚ ਪੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਉਗਾ ਕੇ ਦਿੰਦੇ ਆ, ਲਿਫਾਫਾ ਦਿੰਦੇ ਆ, ਇਹਦੇ ਇਹਨੂੰ ਪੌਸ਼ਟਿਕ ਇਹਦੀ ਜਿਹੜੀ ਖਾਦ ਹੈ, ਬਾਹਰਲੇ ਜਿਹੜੇ ਕਿਸਾਨ ਮਸ਼ਰੂਮ ਉਗਾਉਂਦੇ ਆ ਉਹ ਕਿਸ ਤਰ੍ਹਾਂ ਦੇ ਨਾਲ ਇਸਤੇਮਾਲ ਕਰਦੇ ਆ ਖਾਦ ਜਾਂ?
ਨਹੀਂ, ਇਹ ਜਿਹੜੀ ਸਰ ਓਇਸਟਰ ਹੁੰਦੀ ਹੈ, ਇਹਦੇ ਵਿੱਚ ਅਸੀਂ ਕੋਈ ਖਾ ਡੀਕੰਪੋਜੀਸ਼ਨ ਨਹੀਂ ਕਰਦੇ, ਕੋਈ ਕੰਪੋਸਟਿੰਗ ਨਹੀਂ ਕਰਦੇ। ਸੋ ਇਹਦੇ ਵਿੱਚ ਸਿੰਪਲ ਸਟ੍ਰੋ ਲੈਂਦੇ ਹਾਂ। ਜਿਹੜਾ ਸਟ੍ਰੋ ਹੁੰਦਾ ਉਹ ਉਹ ਅੱਛੀ ਕੁਆਲਿਟੀ ਦਾ ਲਓ, ਸਾਫ਼ ਸੁਥਰਾ ਲਓ। ਅਗਰ ਸਾਫ਼ ਸੁਥਰਾ ਤਾਂ ਤੁਸੀਂ ਕੋਈ ਕੈਮੀਕਲ ਟਰੀਟਮੈਂਟ ਨਹੀਂ ਦੇਣੀ ਹੈਗੀ। ਤੋ ਉਹਨੂੰ ਫਿਰ ਉਹਦੇ ਵਿੱਚ ਅਸੀਂ ਬੀਜ ਮਿਕਸ ਕਰਕੇ ਸਿੰਪਲ ਬੈਗਸ ਫਿਲ ਕਰ ਦਿੰਦੇ ਹਾਂ। ਸੋ ਕੋਈ ਕੈਮੀਕਲ ਦੀ ਐਡੀਸ਼ਨ ਨਹੀਂ ਕਰਦੇ ਓਇਸਟਰ ਮਸ਼ਰੂਮ ਦੇ ਵਿੱਚ। ਸੋ ਸੇਮ ਵੇ ਜਿਹੜੇ ਫਾਰਮਰਸ ਹੁੰਦੇ ਆ, ਜੇ ਓਇਸਟਰ ਮਸ਼ਰੂਮ ਸੇਲ ਕਰਦੇ ਆ, ਉਹਦੇ ਵਿੱਚ ਵੀ ਕੋਈ ਕੈਮੀਕਲ ਐਡੀਸ਼ਨ ਨਹੀਂ ਹੁੰਦੀ, ਸਿੰਪਲ ਗਰੋ ਕਰਕੇ ਉਹ ਸੇਲ ਕਰਦੇ ਆ।
ਅੱਛਾ, ਰੇਟ ਦੋਨਾਂ ਦਾ ਇੱਕੋ ਹੀ ਹੈ? ਪਿੰਕ ਮਹਿੰਗੀ ਹੁੰਦੀ ਹੈ ਜਾਂ ਵਾਈਟ, ਕਿੱਦਾਂ?
ਰੇਟ ਹਲੇ ਸਰ ਦੋਨਾਂ ਦੇ ਸੇਮ ਹੀ ਆ। ਸਾਡੀ ਜਿਹੜੀ ਪਿੰਕ ਓਇਸਟਰ ਅਸੀਂ ਹੁਣੀ ਰਿਕਮੈਂਡ ਕਰਾਈ ਹੈ, ਸੋ ਇਹਦੇ ਹਲੇ ਇੱਕ ਵਾਰੀ ਰੇਟ ਆਪਾਂ ਫਿਕਸ ਕਰਾਂਗੇ। ਵੈਸੇ ਦੋਨੋਂ ਵੈਰਾਈਟੀਜ਼ ਨੂੰ ਅਸੀਂ ਪੰਜਾਹ ਰੁਪੀਸ ਦੇ ਹਿਸਾਬ ਨਾਲ ਜ਼ਿਆਦਾਤਰ ਅਸੀਂ ਅਸੀਂ ਵਾਈਟ ਓਇਸਟਰ ਸੇਲ ਕਰਦੇ ਪਏ ਹਾਂ।
ਮਤਲਬ ਇਹ ਮਾਰਕੀਟ 'ਚ ਨਹੀਂ ਆਈ ਹਜੇ ਇਹ, ਜੇ ਤੁਸੀਂ ਖੋਜ ਕੀਤੀ ਹੈ ਪਿੰਕ ਦੀ।
ਮਾਰਕ ਵੈਸੇ ਪੂਰੇ ਇੰਡੀਆ 'ਚ ਹੈਗੀ ਹੈ, ਬਟ ਰਿਕਮੈਂਡੇਸ਼ਨ ਪੰਜਾਬ ਲਈ ਅਸੀਂ ਹੁਣ ਕਰਵਾਈ ਹੈ ਤੇ ਬਹੁਤ ਜਲਦੀ ਜਿਹੜੀ ਹੈ ਮਾਰਕੀਟ ਦੇ ਵਿੱਚ ਵੀ ਅਵੇਲੇਬਲ ਹੋਣ ਲੱਗ ਜਾਏਗੀ।
ਚਲੋ, ਇਹ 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 ਲਾਈਵ, ਸਿੱਧੀਆਂ ਲਾਈਵ ਤਸਵੀਰਾਂ, ਕਿਵੇਂ ਖੁੰਬਾਂ ਉਗਾਈਆਂ ਜਾ ਸਕਦੀਆਂ ਨੇ, ਕਿਵੇਂ ਇੱਕ ਲਿਫਾਫੇ ਦੇ ਵਿੱਚ ਤੂੜੀ ਪਾਈ ਜਾ ਰਹੀ ਹੈ, ਕਿਵੇਂ ਉਹਦੇ ਵਿੱਚ ਬੀਜ ਜਿਹੜੇ ਨੇ ਖੁੰਬਾਂ ਦੇ ਉਹ ਪਾਏ ਜਾਂਦੇ ਨੇ। ਉਸ ਤੋਂ ਬਾਅਦ ਆਲੇ ਦੁਆਲੇ ਇੱਕ ਵਾਰੀ ਮੈਂ ਕਹਾਂਗਾ ਕਿ ਸੁਰਾਖ ਕਰਕੇ ਦਿਖਾਣ, ਕਿਉਂਕਿ ਜਿਹੜੇ ਸੁਰਾਖ ਕਰਨੇ ਨੇ ਉਹ ਉਹਨਾਂ ਸੁਰਾਖਾਂ ਦੇ ਵਿੱਚੋਂ ਉਹ ਖੁੰਬਾਂ ਬਾਹਰ ਨਿਕਲਣਗੀਆਂ, ਜਿਸ ਦੇ ਜਿਸ ਹਿਸਾਬ ਦੇ ਨਾਲ ਮੈਂ ਤੁਹਾਨੂੰ ਪਹਿਲੇ ਉਹ ਤਸਵੀਰ ਦਿਖਾਈ। ਔਰ ਇਹ ਬੜੀ ਚੰਗੀ ਤਸਵੀਰ ਹੈ, ਕਿਉਂਕਿ ਜਦੋਂ ਅਸੀਂ ਸਬਜ਼ੀ ਖਰੀਦਣ ਜਾਂਦੇ ਹਾਂ ਬਾਜ਼ਾਰ ਦੇ ਵਿੱਚ ਤਾਂ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਸਬਜ਼ੀ ਦੀ ਕੁਆਲਿਟੀ ਕਿਹੋ ਜਿਹੀ ਹੈ, ਕਿੱਦਾਂ ਉਗਾਈ ਗਈ ਹੈ ਜਾਂ ਉਸ ਦੇ ਵਿੱਚ ਕੈਮੀਕਲ ਇਸਤੇਮਾਲ ਕੀਤਾ ਗਿਆ। ਪਰ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੇ ਤੁਸੀਂ ਇਹ ਲਿਫਾਫਾ ਲੈ ਕੇ ਜਾਂਦੇ ਹੋ ਤਾਂ ਪਿਓਰਲੀ ਇਹ ਸਿੱਧੀਆਂ ਤਸਵੀਰਾਂ, ਤੂੜੀ ਤੇ ਸਿਰਫ ਬੀਜ, ਔਰ ਉਸ ਤੋਂ ਬਾਅਦ ਸੁਰਾਖ ਕਰਨ ਤੋਂ ਬਾਅਦ ਤੁਸੀਂ ਲਿਫਾਫਾ ਆਪਣੇ ਘਰ ਲੈ ਜਾਓ, ਪੈਂਤੀ ਦਿਨਾਂ ਤੱਕ ਖੁੰਬਾ ਖਾਓ। ਇੱਕ ਲਿਫਾਫਾ ਲੈ ਕੇ ਜਾਂਦੇ ਹੋ ਤਾਂ ਡੇਢ ਕਿਲੋ ਹੈ, ਜੇ ਦਸ ਬਾਰਾਂ ਕੈਰੀ ਕਰਕੇ ਲਿਫਾਫੇ ਲੈ ਕੇ ਜਾਂਦੇ ਹੋ, ਘਰ ਦੇ ਕਿਧਰੇ ਵੀ ਕੋਨਿਆਂ 'ਚ ਰੱਖ ਦਿਓ ਤਾਂ ਤਕਰੀਬਨ ਦਸ ਕਿਲੋ ਤੋਂ ਉੱਪਰ ਤੁਸੀਂ ਖੁੰਬਾ ਖਾ ਸਕਦੇ ਹੋ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.